ਅੱਜ ਅਸੀਂ ਇੰਡੀਆ ਟੀਵੀ ਨਿਊਜ਼ ਤੋਂ ਅੱਜ ਪਹੁੰਚੇ ਹਾਂ ਦਰਵੇਸ਼ ਆਸ਼ਰਮ ਬਾਬਾ ਜੀ ਕੋਲ ਆ। ਅੱਜ ਬਾਬਾ ਜੀ ਦੇ ਇੱਥੇ ਦਰਸ਼ਨ ਕਰਨ ਆਏ ਆ। ਆ ਕਰੋ ਜੀ ਗੱਲ।
ਬਾਬਾ ਜੀ, ਕੀ ਪ੍ਰੋਗਰਾਮ ਹੈ ਜੀ ਅੱਜ ਇੱਥੇ?
ਇੱਥੇ ਵਿਸ਼ਵਕਰਮਾ ਮੰਦਿਰ ਦੀ ਪੂਜਾ ਕਰਦੇ ਸੀ ਅਸੀਂ, ਵਿਸ਼ਵਕਰਮਾ ਮੰਦਿਰ ਦੀ ਸੇਵਾ ਕਰਦੇ ਹਾਂ ਔਰ ਵਿਸ਼ਵਕਰਮਾ ਦਾ ਹੀ ਦਿਨ ਮਨਾਉਂਦੇ ਹਾਂ ਅੱਜ ਦੇ ਦਿਨ।
ਠੀਕ ਹੈ ਜੀ।
ਸੰਗਤ ਪੂਰੇ ਪਿਆਰ ਦੇ ਨਾਲ ਆਉਂਦੀ ਹੈ ਧੁੰਮਧੁਮਾ ਤੋਂ। ਬਾਕੀ ਦੇਸੀ ਦਵਾਈਆਂ ਦਾ ਸਾਡਾ ਸਿਸਟਮ ਚੱਲਦਾ, ਉਹਦਾ ਕਰਕੇ ਸੰਗਤ ਜ਼ਿਆਦਾ ਆਉਂਦੀ ਆ। ਤਾਂ ਵਾਹਿਗੁਰੂ ਦੀ ਕਿਰਪਾ ਬਾਬਾ ਜੀ ਦੀ। ਮੇਰਾ ਆਸ਼ਰਮ ਪਹਿਲਾਂ ਬਠਿੰਡਾ ਸੀਗਾ, ਹੁਣ ਮੈਂ ਗਹਿਰੀ ਭਾਗੀ ਇੱਥੇ ਆਇਆ। ਜੋ ਗਹਿਰੀ ਭਾਗੀ ਆਇਆ ਨੂੰ ਥੋੜਾ ਟਾਈਮ ਹੋਇਆ ਆਸ਼ਰਮ ਬਣਾਏ ਨੂੰ, ਪਰ ਸਤਿਗੁਰਾਂ ਦੀ ਕਿਰਪਾ ਬਹੁਤ ਆ, ਬਹੁਤ ਵਧੀਆ ਆਸ਼ਰਮ ਚੱਲਦਾ, ਬੜਾ ਸੰਗਤ ਦਾ ਸੰਯੋਗ ਆ ਔਰ ਸੰਗਤ ਦਾ ਪਿਆਰ ਬਹੁਤ ਆ। ਕਿਉਂਕਿ ਜਿਹੜਾ ਸੰਤ ਹੁੰਦਾ ਨਾ ਬੈਠਾ ਸੰਤ, ਸੰਤ ਸਮਾਜ ਜਿਹੜਾ ਚੱਲ ਰਿਹਾ ਸੇਵਾ ਦਾ ਹੁੰਦਾ, ਭਾਵਨਾ ਵੀ ਜਿਹੇ ਜਿਹਾ ਵੀ ਕੋਈ ਆਵੇ ਉਹੋ ਜਿਹਾ ਰਾਜੀ ਜਾਵੇ, ਜੋ ਜੀ ਆਵੇ ਸੋ ਰਾਜੀ ਜਾਵੇ। ਲੰਗਰ ਅਟੁੱਟ ਸਾਡੇ ਚੱਲਦਾ ਰਹਿੰਦਾ ਚੌਵੀ ਘੰਟੇ।
ਅਟੁੱਟ ਲੰਗਰ ਚੱਲਦਾ ਜੀ।
ਹਾਂ, ਦੇਸੀ ਦਵਾਈਆਂ ਜਿਹੜੀਆਂ ਉਹ ਫ੍ਰੀ ਚੱਲਦੀਆਂ, ਜ਼ਿਆਦਾ ਮੇਰੇ ਕੋਲੇ ਵੀਟ ਅਲਰਜੀ ਵਾਲੇ, ਸਾਹ ਵਾਲੇ, ਸ਼ੂਗਰ ਵਾਲੇ ਇਹ ਜਿਹੇ ਪੇਸ਼ੈਂਟ ਆਉਂਦੇ ਆ।
ਫ੍ਰੀ ਸੇਵਾ।
ਔਰ ਕਰੇ ਕਰਾਵੇ ਆਪੇ ਆਪ, ਮਾਨਸ ਦੇ ਕੇ ਕੁਛ ਨਹੀਂ, ਤੇ ਬੰਦੇ ਦੇ ਹੱਥ ਕੁਛ ਨਹੀਂ ਹੁੰਦਾ, ਕਰਨ ਵਾਲਾ ਤਾਂ ਪ੍ਰਮਾਤਮਾ ਹੀ ਆ। ਸਾਨੂੰ ਵੀ ਉਸ ਮਹਾਂਪੁਰਸ਼ ਦਾ ਆਸ਼ੀਰਵਾਦ ਆ ਸਤਿਗੁਰਾਂ ਦਾ, ਤੇ ਮੈਨੂੰ ਜਲਾਲ ਵਾਲੇ ਮਹਾਂਪੁਰਸ਼ਾਂ ਨੇ ਸਿਖਾਇਆ ਸੀ ਜੋ ਕੁਛ ਵੀ ਸਿਖਾਇਆ ਸੀਗਾ, ਤੇ ਜੋ ਵੀ ਅੱਜ ਦੇਣ ਆ ਨਾ ਉਹਨਾਂ ਦੀ ਕੋਈ ਆ, ਉਹਨਾਂ ਦੀ ਦੇਣ ਕਰਕੇ ਸਾਰਾ ਕੁਛ ਮੇਰੇ ਕੋਲੇ ਜੋ ਵੀ ਬਣਿਆ। ਉਹਨੇ ਵਾਲੀ ਸੱਚੀ ਸਰਕਾਰ ਆ, ਸਾਡੇ ਪੜਦਾਦਾ ਗੁਰੂ ਜੀ, ਉਹਨਾਂ ਦੀ ਬਹੁਤ ਰਹਿਮਤ ਆ। ਤੇ ਲੰਗਰ ਚੌਵੀ ਘੰਟੇ ਚੱਲਦਾ, ਦਵਾਈਆਂ ਚੌਵੀ ਘੰਟੇ ਚੱਲਦੀਆਂ ਰਹਿੰਦੀਆਂ। ਅਸੀਂ ਪਰਮਾਤਮਾ ਗਾੜੀ ਐਸੇ ਤਰ੍ਹਾਂ ਦੁਆ ਕਰਦੇ ਆ ਵੀ ਚੌਵੀ ਘੰਟੇ ਲੰਗਰ ਤੇ ਦਵਾਈਆਂ ਚੱਲਦੀਆਂ ਰਹਿਣ। ਆਹੀ ਸਾਡੀ ਡਿਮਾਂਡ ਆ, ਹੋਰ ਸਾਨੂੰ ਕੋਈ ਚਾਹੀਦਾ ਨਹੀਂ।
ਪਿਛਲੇ ਸਾਲ ਸਾਡੇ ਚੈਨਲ ਨੂੰ ਪਿਛਲੇ ਸਾਲ ਵੀ ਮੌਕਾ ਮਿਲਿਆ ਸੀ ਤੁਹਾਡੇ ਬੁਲਾਉਣ ਤੇ, ਤੁਹਾਡੇ ਸੱਦੇ ਤੇ ਅਸੀਂ ਪਿਛਲੀ ਵਾਰ ਵੀ ਪਹੁੰਚੇ ਸੀ। ਤੇ ਬਹੁਤ ਸਾਨੂੰ ਵੀ ਇਸ ਚੀਜ਼ ਦਾ ਹੁੰਦਾ ਹੈ ਕਿ ਜੋ ਕੋਈ ਵੀ ਕਿਸੇ ਦੁੱਖ ਤਕਲੀਫ ਦੇ ਨਾਲ ਜੂਝ ਰਿਹਾ ਹੈ, ਉਹ ਤੁਹਾਡੇ ਕੋਲੇ ਆ ਕੇ ਸਹੀ ਹੋ ਜਾਂਦਾ ਹੈ।
ਹਾਂ, ਬਸ ਉਹ ਬਾਬਾ ਜੀ ਦੀ ਦਇਆ ਕਰਕੇ ਸਹੀ ਹੁੰਦਾ, ਕਿਉਂਕਿ ਇੱਕ ਤਾਂ ਜਿਹੜੀ ਨੇਚਰਲੀ ਚੀਜ਼ ਆ, ਜਿਹੜਾ ਆਪਾਂ ਕੂਲਰ ਲਾਉਣੇ ਉਹ ਅਲੱਗ ਚੀਜ਼ ਆ, ਜਿਹੜੀ ਨੇਚਰਲੀ ਹਵਾ ਵਗਦੀ ਉਹ ਅਲੱਗ ਆ। ਜਿਹੜਾ ਤੁਸੀਂ ਧਾਰਮਿਕ ਸਥਾਨ ਤੇ ਕੰਮ ਕਰਨਾ ਨਾ, ਫ੍ਰੀ ਦੇਣਾ, ਇੱਕ ਉੱਥੇ ਦਵਾਈ ਤੇ ਇੱਕ ਦਵਾ, ਦੋ ਚੀਜ਼ਾਂ ਹੁੰਦੀਆਂ ਗੁਰੂ ਘਰ ਦੇ ਵਿੱਚ। ਜਦੋਂ ਦਵਾਈ ਦਿੱਤੀ ਨਾਲ ਉਹ ਪ੍ਰਮਾਤਮਾ ਦੀ ਦਵਾ ਹੋ ਗਈ। ਤੇ ਸਾਡਾ ਦਰਵੇਸ਼ ਆਸ਼ਰਮ ਆ, ਗੁਰੂਆਂ ਦਾ ਦਿੱਤਾ ਵਾ ਦਰਵੇਸ਼ ਆਸ਼ਰਮ ਆ, ਉਹਦੇ ਨਾਲ ਆਟੋਮੈਟਿਕਲੀ ਸਾਰਾ ਕੁਛ ਆਪੇ ਮਿਲ ਜਾਂਦਾ। ਬਾਣੀ ਕਰੇ ਕਰਾਵੇ ਆਪੇ ਆਪ, ਮਾਨਸ ਦੇ ਕੇ ਕੁਛ ਨਹੀਂ ਆਪ। ਉਹ ਸਤਿਗੁਰਾਂ ਦੀ ਕਿਰਪਾ ਸਦਕੇ ਚੱਲਦਾ ਸਾਰਾ ਕੁਝ। ਅਸੀਂ ਤਾਂ ਇਹ ਸਾਡੀ ਤਾਂ ਇਹੀ ਬੇਨਤੀ ਹੈ ਵੀ ਇਸੇ ਤਰ੍ਹਾਂ ਚੱਲਦਾ ਰਹੇ ਵਧੀਆ, ਬੱਲੇ ਬੱਲੇ।
ਬਾਬਾ ਜੀ, ਡੇਰੇ ਵੱਲੋਂ ਆਪਣੇ ਹੋਰ ਕਿਸ ਤਰ੍ਹਾਂ ਦੀਆਂ ਜਿਹੜੀਆਂ ਹੈਗੀਆਂ ਮੁਹਿੰਮਾਂ ਛੇੜੀਆਂ ਜਾਂਦੀਆਂ ਨੇ, ਕਿਸ ਤਰ੍ਹਾਂ ਦੇ ਹੋਰ ਕੰਮ ਪ੍ਰਚਾਰ ਕੀਤੇ ਜਾਂਦੇ ਨੇ, ਉਹਦੇ ਬਾਰੇ ਵੀ ਕੁਝ ਚਾਨਣਾ ਪਾਓ।
ਦੇਖੋ ਜੀ, ਮੇਰੇ ਕੋਲੇ ਥੋੜਾ ਟਾਈਮ ਘੱਟ ਹੀ ਰਹਿੰਦਾ ਲੋਕਾਂ ਦੇ ਵਿਚਾਰ ਮੁਤਾਬਕ। ਆਪਾਂ ਕਹਿੰਦੇ ਮੇਰੇ ਕੋਲ ਸੰਗਤ ਆਉਂਦੀ ਹੈ, ਮੇਰੇ ਕੋਲ ਸੰਗਤ ਕਾਫੀ ਦੂਰ ਦੂਰ ਤੋਂ ਆਉਂਦੀ ਹੈ, ਪਰ ਆਪਣਾ ਇੰਨਾ ਕੀ ਟਾਈਮ ਹੁੰਦਾ ਵੀ ਦਵਾਈ ਲਈ ਉਹਨਾਂ ਨੇ ਦੱਸਿਆ ਵੀ ਬਾਬਾ ਜੀ ਠੀਕ ਹੈ, ਹੋਰ ਵੀ ਖੂਨ ਵੱਧ ਜਾਂਦਾ ਵੀ ਯਾਰ ਦਿੱਲੀ ਤੋਂ ਨੋਇਡਾ ਸ਼ਹਿਰ ਆ, ਉੱਥੋਂ ਕੋਈ ਬੰਦਾ ਆਇਆ, ਦਵਾਈ ਲੈ ਕੇ ਆਇਆ, ਉਹਨੇ ਆ ਕੇ ਕਹਿਤਾ ਜੀ ਮੈਂ ਬਹੁਤ ਵਧੀਆ, ਮੈਂ ਤਾਂ ਸਾਰੇ ਡਾਕਟਰ ਛੱਡੇ ਨਹੀਂ ਸੀ ਕੋਈ ਵੀ।
ਅੰਮ੍ਰਿਤਸਰ ਤੋਂ
ਆਪਾਂ ਨੂੰ ਉਹੀ ਖੁਸ਼ੀ ਬਹੁਤ ਆ ਜਿਹੜਾ ਲੋਕ ਆ ਕੇ ਸਾਨੂੰ ਮੈਸੇਜ ਚੰਗਾ ਲਾਉਂਦੇ ਨੇ। ਤਾਂ ਪੈਸੇ ਨਾਲ ਨਹੀਂ ਕੋਈ ਵੀ ਜਾਂ ਕਿਸੇ ਚੀਜ਼ ਨਾਲ ਲੈਣ ਨਾਲ ਜਾਂ ਕਿਸੇ ਦੇ ਦੇਣ ਨਾਲ। ਉਹ ਵਾਹਿਗੁਰੂ ਦੀ ਕਿਰਪਾ ਜੁੜੇ ਮੇਰੇ ਡੇਰੇ ਦੇ ਨਾਲ ਜਿੰਨੇ ਆ ਮੁਲਾਜ਼ਮ ਬਹੁਤ ਵਧੀਆ, ਚੰਗੇ ਚੰਗੇ ਅਫਸਰ ਜੁੜੇ ਹੋਏ ਆ, ਬਹੁਤ ਵਧੀਆ ਬਾਬਾ ਜੀ ਦੀ ਦਇਆ ਆ। ਪਰ ਅਸੀਂ ਇਹ ਚੀਜ਼ ਸੋਚਦੇ ਹੁੰਦੇ ਆ ਵੀ ਜੇ ਕਿਸੇ ਕਿਰਮ ਨੇ ਨਾ ਸਾਧੂ ਬੋਲੇ ਸਹਿ ਸਵਾਲ, ਸਾਧੂ ਕਾ ਬੋਲਿਆ ਵਿਰਥਾ ਨਾ ਜਾਏ। ਇਹ ਸਾਡੇ ਸਤਿਗੁਰਾਂ ਦੀ ਕਿਰਪਾ ਸਦਕਾ ਜਿਹੜੀ ਚੀਜ਼ ਦੇ ਦਿੱਤੀ ਨਾ ਕਿਸੇ ਆਸ਼ਰਮ ਚੋਂ ਕਿਸੇ ਫਕੀਰ ਨੇ, ਉਹ ਸੌ ਪਰਸੈਂਟ ਕੰਮ ਕਰਦੀ ਹੁੰਦੀ ਆ ਜੇ ਉਹ ਫਕੀਰ ਹੋਵੇ ਤਾਂ। ਕਿਉਂਕਿ ਜੇ ਸਾਧੂ ਜਾਂਦਾ ਨਾ, ਲੋਕ ਮੰਗਣ ਤੇ ਜਾਂਦਾ, ਮੰਗਤਾ ਜਾਂਦਾ, ਲੋਕ ਕਹਿੰਦੇ ਸਾਧੂ ਜਾਂਦਾ। ਮੰਗਤੇ ਦਾ ਤੇ ਸਾਧੂ ਦਾ ਅਰਥ ਕੀ ਆ? ਸਾਧੂ ਹੁੰਦਾ ਸਾਧਨਾ ਕਰਨ ਵਾਲਾ, ਬੈਠ ਕੇ ਜਿਹੜਾ ਸਾਧੂ ਕਰਦਾ, ਤੇ ਲੋਕ ਮੰਗਤੇ ਨਾਲ ਲਾ ਦਿੰਦੇ। ਮੰਗਤੇ ਦਾ ਤੇ ਸਾਧੂ ਦਾ ਲੱਖਾਂ ਕੋਹ ਦਾ ਫਰਕ ਆ।
ਇੰਡੀਅਨ ਟੀਵੀ ਨਿਊਜ਼ ਤੁਹਾਨੂੰ ਅੱਜ ਇੱਕ ਅਜਿਹੇ ਡੇਰੇ ਦੇ ਵਿੱਚ ਲੈ ਕੇ ਆਇਆ। ਸਾਡੇ ਸਰੋਤਿਆਂ ਨੂੰ ਅਸੀਂ ਜੋ ਵੀ ਸਾਨੂੰ ਦੇਖਦੇ ਨੇ, ਸੁਣਦੇ ਨੇ, ਅਸੀਂ ਬੇਨਤੀ ਕਰਦੇ ਹਾਂ ਕਿ ਗਹਿਰੀ ਭਾਗੀ ਦੇ ਵਿੱਚ ਬਣੇ ਇਸ ਡੇਰੇ ਦਰਵੇਸ਼ ਆਸ਼ਰਮ ਦੇ ਵਿੱਚ ਤੁਸੀਂ ਜਦੋਂ ਚਾਹੋ ਕਿਸੇ ਵੀ ਬਿਮਾਰੀ ਦੀ ਦਵਾਈ ਬਿਲਕੁਲ ਹੀ ਫ੍ਰੀ, ਫ੍ਰੀ ਆਫ ਕਾਸਟ, ਜਿਹਨੂੰ ਆਪਾਂ ਕਹਿੰਦੇ ਇੱਕ ਪੈਸਾ ਵੀ ਨਹੀਂ ਲੱਗਦਾ ਤੁਹਾਡਾ, ਤੁਸੀਂ ਲੈ ਸਕਦੇ ਹੋ, ਬਾਬਾ ਜੀ ਨਾਲ ਸੰਪਰਕ ਕਰ ਸਕਦੇ ਹੋ।
ਬਾਬਾ ਦੇਵਦਾਸ, ਬਾਬਾ ਦੇਵਦਾਸ ਜੀ।
ਔਰ ਲੰਗਰ ਡੇਰੇ ਦੇ ਵਿੱਚ ਚੌਵੀ ਘੰਟੇ ਹਰ ਸਮੇਂ ਤਿਆਰ ਮਿਲਦਾ ਹੈ। ਕੋਈ ਵੀ ਸਰੋਤਾ ਜਿਸ ਮਰਜ਼ੀ ਸਮੇਂ ਆ ਕੇ ਬਾਬਾ ਜੀ ਨਾਲ ਸੰਪਰਕ ਕਰ ਸਕਦਾ। ਬਾਬਾ ਜੀ, ਤੁਸੀਂ ਆਪਦਾ ਮੋਬਾਈਲ ਨੰਬਰ ਵੀ ਦਿਓ ਕਿ ਤਾਂ ਕਿ ਕੋਈ ਸੰਪਰਕ ਕਰਨਾ ਚਾਹਵੇ ਤੁਹਾਡੇ ਨਾਲ।
ਪਿੰਡ ਗਹਿਰੀ ਭਾਗੀ, ਮੇਰਾ ਨਾਮ ਬਾਬਾ ਦੇਵਦਾਸ ਜੀ ਆ। ਬਾਹਠ ਤਿੰਨ ਸੌ ਅਠਾਨਵੇਂ ਉੱਨੀ ਦੋ ਸੌ ਇਕੱਤੀ ਚੁਰਾਨਵੇਂ ਇੱਕ ਸੌ ਇਕਹੱਤਰ ਪੱਚੀ ਤਿੰਨ ਸੌ ਗਿਆਰਾਂ। ਇਹ ਕਾਫੀ ਲੰਮੇ ਸਮੇਂ ਤੋਂ ਦੋਨੇ ਨੰਬਰ ਚੱਲਦੇ ਆ। ਜਦੋਂ ਮਰਜ਼ੀ ਕੋਈ ਸੰਪਰਕ ਕਰੇ, ਕਿਹੋ ਜਿਹੀ ਮਰਜ਼ੀ ਦਵਾਈ ਲੈ ਕੇ ਜਾਵੇ, ਪੈਸਾ ਕੋਈ ਵੀ ਕਿਸੇ ਦਵਾਈ ਦਾ ਨਹੀਂ ਹੋਊਗਾ, ਲੰਗਰ ਵੀ ਫ੍ਰੀ ਹੋਊਗਾ।
ਤੁਸੀਂ ਸਾਰੇ ਜਣੇ ਸੁਣ ਹੀ ਚੁੱਕੇ ਹੋ, ਬਾਬਾ ਜੀ ਨੇ ਦੋਨੇ ਨੰਬਰ ਆਪਣੇ ਵੀਡੀਓ ਦੇ ਵਿੱਚ ਬੋਲ ਕੇ ਦੱਸ ਦਿੱਤੇ ਨੇ।
ਕਿਉਂਕਿ
ਤੇ ਬਾਬਾ ਜੀ ਵੱਲੋਂ ਇਹ ਵੀ ਗੱਲ ਬਿਲਕੁਲ ਸਾਫ਼ ਕਹਿ ਦਿੱਤੀ ਗਈ ਹੈ ਕਿ ਕੋਈ ਵੀ ਪੈਸਾ ਕਿਸੇ ਵੀ ਦਵਾਈ ਦਾ ਚਾਰਜ ਨਹੀਂ ਕੀਤਾ ਜਾਂਦਾ।
ਨਹੀਂ ਲੈਤਾ
ਸੋ ਅਸੀਂ ਸਾਰੇ ਸਰੋਤਿਆਂ ਨੂੰ ਮੁੜ ਇੱਕ ਵਾਰ ਫੇਰ ਇਹ ਬੇਨਤੀ ਕਰਦੇ ਹਾਂ ਕਿ ਤੁਸੀਂ ਡੇਰੇ ਦੇ ਵਿੱਚ ਆਓ, ਆ ਕੇ ਜੋ ਕੋਈ ਦੁੱਖ ਤਕਲੀਫ ਹੈ ਉਸ ਦੀ ਦਵਾਈ ਵੀ ਲਓ, ਦਰਸ਼ਨ ਕਰੋ, ਤਾਂ ਜੋ ਤੁਹਾਡੀਆਂ ਦੁੱਖ ਤਕਲੀਫਾਂ ਹਮੇਸ਼ਾ ਲਈ ਖਤਮ ਹੋ ਜਾਣ, ਤੁਹਾਡੀਆਂ ਬਿਮਾਰੀਆਂ ਹਮੇਸ਼ਾ ਲਈ ਖਤਮ ਹੋ ਜਾਣ। ਇਹ ਕੁਟੀਆ ਹੈ ਜਿੱਥੇ ਬਾਬਾ ਜੀ ਬੈਠ ਕੇ ਦਵਾਈ ਦਿੰਦੇ ਨੇ ਔਰ ਆਹ ਡੇਰੇ ਦੀ ਜਗ੍ਹਾ ਤੁਹਾਨੂੰ ਦਿਖਾਉਣ ਲੱਗੇ ਆ ਸਾਰੇ ਸਰੋਤਿਆਂ ਨੂੰ। ਡੇਰੇ ਕੋਲ ਬਹੁਤ ਖੁੱਲੀ ਜਗ੍ਹਾ ਹੈ ਔਰ ਆਹ ਲੰਗਰ ਪ੍ਰਸ਼ਾਦ ਦਾ ਦੇਖੋ ਕੰਮ ਕਿਦਾਂ ਵੱਡੇ ਪੱਧਰ ਤੇ ਸੇਵਾ ਚੱਲ ਰਹੀ ਹੈ ਬੀਬੀਆਂ ਵੱਲੋਂ। ਦੇਖ ਸਕਦੇ ਹੋ ਤੁਸੀਂ ਬੀਬੀਆਂ ਕਿਦਾਂ ਜੁਟੀਆਂ ਹੋਈਆਂ ਨੇ ਲੰਗਰ ਪ੍ਰਸ਼ਾਦ ਤਿਆਰ ਕਰਨ ਦੇ ਵਿੱਚ। ਸਾਡੀਆਂ ਛੋਟੀਆਂ ਵੱਡੀਆਂ ਭੈਣਾਂ, ਮਾਵਾਂ, ਸਾਡੀਆਂ ਧੀਆਂ, ਦੇਖੋ ਆ ਤੁਸੀਂ ਦੇਖ ਸਕਦੇ ਹੋ। ਸੇਵਾ ਦਾ ਕੰਮ ਨਿਰੰਤਰ ਚੱਲ ਰਿਹਾ ਹੈ ਔਰ ਬਹੁਤ ਵੱਡੀ ਜਗ੍ਹਾ ਦੇ ਵਿੱਚ ਇਹ ਡੇਰਾ ਬਣਿਆ ਹੋਇਆ ਹੈ। ਬਾਬਾ ਜੀ ਨੂੰ ਮਿਲਣ ਲਈ ਆਏ ਸੰਗਤਾਂ। ਲੰਗਰ ਪ੍ਰਸ਼ਾਦ ਦੀ ਸੇਵਾ, ਜਲੇਬੀਆਂ ਕੱਢੀਆਂ ਜਾ ਰਹੀਆਂ ਨੇ, ਮਿੱਠੇ ਦੇ ਵਿੱਚ ਜਲੇਬੀਆਂ ਕੱਢੀਆਂ ਜਾ ਰਹੀਆਂ ਨੇ। ਵੱਡੇ ਵੱਡੇ ਟੋਪ ਭਰ ਕੇ ਬਣਾਏ ਜਾ ਰਹੇ ਨੇ, ਦੇਖੋ। ਲੰਗਰ।